ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਚਿਕਨ ਫਰਾਈ। ਚਿਕਨ ਫਰਾਈ ਬਣਾਉਣ ਦੇ ਵਾਸਤੇ ਅਸੀਂ ਇੱਕ ਕਿਲੋ ਚਿਕਨ ਲਿਆ ਹੈ ਤੇ ਚਿਕਨ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਧੋਣ ਤੋਂ ਬਾਅਦ ਜਿਹੜਾ ਹੈ ਅਸੀਂ ਇਹਦੇ ਛੋਟੇ ਪੀਸਿਸ ਕਰ ਲਏ ਹਨ। ਥੋੜ੍ਹੇ ਵੱਡੇ ਪੀਸਿਸ ਜਿਹੜੇ ਹਨ ਉਹਨਾਂ ਦੇ ਉੱਤੇ ਅਸੀਂ ਕੱਟ ਲਗਾ ਲਏ ਹਨ ਤਾਂ ਜੋ ਮਸਾਲੇ ਚੰਗੀ ਤਰ੍ਹਾਂ ਇਹਨਾਂ ਨੂੰ ਲੱਗ ਸਕਣ। ਹੁਣ ਅਸੀਂ ਇਹਨਾਂ ਨੂੰ ਕਰਾਂਗੇ ਜੀ ਮੈਰੀਨੇਟ। ਮੈਰੀਨੇਟ ਕਰਨ ਲਈ ਅਸੀਂ ਇੱਕ ਚਮਚ ਨਮਕ ਪਾਇਆ ਹੈ, ਇੱਕ ਚਮਚ ਹਲਦੀ ਪਾਊਡਰ ਹੈ, ਇੱਕ ਚਮਚ ਲਾਲ ਮਿਰਚ ਪਾਊਡਰ ਪਾਇਆ ਹੈ ਔਰ ਇੱਕ ਚਮਚ ਹੀ ਅਸੀਂ ਦੇਗੀ ਮਿਰਚ ਦਾ ਪਾਇਆ ਹੈ ਔਰ ਅੱਧਾ ਚਮਚ ਜਿਹੜਾ ਹੈ ਅਸੀਂ ਕਿਚਨ ਕਿੰਗ ਦਾ ਪਾਇਆ ਹੈ, ਅੱਧਾ ਚਮਚ ਹੀ ਅਸੀਂ ਗਰਮ ਮਸਾਲਾ ਪਾਇਆ ਹੈ ਔਰ ਇੱਕ ਚਮਚ ਜਿਹੜਾ ਅਸੀਂ ਧਨੀਆ ਪਾਊਡਰ ਦਾ ਪਾਇਆ ਹੈ, ਇੱਕ ਚਮਚ ਲਸਣ ਅਦਰਕ ਦੀ ਪੇਸਟ ਪਾਈ ਹੈ ਔਰ ਇੱਕ ਚਮਚ ਜਿਹੜਾ ਹੈ ਅਸੀਂ ਨਿੰਬੂ ਦਾ ਰਸ ਪਾਇਆ ਹੈ। ਸੋ ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਅਸੀਂ ਚਿਕਨ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਜੋ ਮਸਾਲੇ ਜਿਹੜੇ ਹਨ ਚਿਕਨ ਦੇ ਅੰਦਰ ਤੱਕ ਲੱਗ ਸਕਣ। ਸੋ ਚੰਗੀ ਤਰ੍ਹਾਂ ਮਸਾਲੇ ਲਗਾਉਣ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਨੂੰ ਅੱਧਾ ਘੰਟਾ ਜਿਹੜਾ ਹੈ ਹੁਣ ਢੱਕਣ ਦੇ ਕੇ ਰੱਖ ਦੇਣਾ ਹੈ। ਸੋ ਅੱਧਾ ਘੰਟਾ ਰੱਖਣ ਤੋਂ ਬਾਅਦ ਜਿਹੜਾ ਹੈ ਹੁਣ ਅਸੀਂ ਚਿਕਨ ਨੂੰ ਕਰਨਾ ਹੈ ਜੀ ਸ਼ੈਲੋ ਫਰਾਈ। ਤੇ ਸ਼ੈਲੋ ਫਰਾਈ ਕਰਨ ਦੇ ਵਾਸਤੇ ਅਸੀਂ ਤੇਲ ਜਿਹੜਾ ਹੈ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ ਕੜਾਹੀ ਦੇ ਵਿੱਚ। ਸੋ ਤੇਲ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਤੇ ਚਿਕਨ ਜਿਹੜਾ ਹੈ ਹੁਣ ਅਸੀਂ ਕਰਾਂਗੇ ਸ਼ੈਲੋ ਫਰਾਈ ਤੇ ਪੀਸ ਅਸੀਂ ਓਨੇ ਹੀ ਪਾਣੇ ਹਨ ਜਿੰਨੇ ਆਰਾਮ ਦੇ ਨਾਲ ਫਰਾਈ ਹੋ ਸਕਣ। ਤੇ ਚੰਗੀ ਤਰ੍ਹਾਂ ਜਿਹੜਾ ਹੈ ਇਹਨਾਂ ਨੂੰ ਅਸੀਂ ਇਹਨਾਂ ਦੀ ਸਾਈਡ ਜਿਹੜੀ ਹੈ ਬਦਲ ਕੇ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਅੱਛੀ ਤਰੀਕੇ ਨਾਲ ਫਰਾਈ ਕਰ ਸਕੀਏ। ਸੋ ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਫਰਾਈ ਕਰਨਾ ਹੈ। ਫਲੇਮ ਜਿਹੜੀ ਹੈ ਗੈਸ ਦੀ ਉਸ ਨੂੰ ਅਸੀਂ ਹਾਈ ਹੀ ਰੱਖਣਾ ਹੈ, ਅਸੀਂ ਮੀਡੀਅਮ 'ਤੇ ਨਹੀਂ ਕਰਨਾ। ਇਸ ਦੇ ਨਾਲ ਇਹ ਹੁੰਦਾ ਹੈ ਕਿ ਜੋ ਮੋਇਸਚਰ ਨਿਕਲਦਾ ਹੈ ਉਹਦੇ ਨਾਲ ਜਿਹੜਾ ਹੈ ਚਿਕਨ ਜਿਹੜਾ ਹੈ ਥੋੜ੍ਹਾ ਵਧੀਆ ਨਹੀਂ ਬਣੇਗਾ। ਇਸ ਲਈ ਹਾਈ ਫਲੇਮ ਦੇ ਉੱਤੇ ਰੱਖ ਕੇ ਹੀ ਇਸ ਨੂੰ ਅਸੀਂ ਫਰਾਈ ਕਰਨਾ ਹੈ। ਤੇ ਚਿਕਨ ਦੇਖੋ ਫਰਾਈ ਹੋ ਚੁੱਕਾ ਹੈ ਤੇ ਹੁਣ ਅਸੀਂ ਇਸ ਨੂੰ ਕੱਢ ਲਾਂਗੇ ਜੀ ਪਲੇਟ ਦੇ ਵਿੱਚ। ਤੇ ਪਲੇਟ ਦੇ ਵਿੱਚ ਕੱਢਣ ਤੋਂ ਬਾਅਦ ਜਿਹੜਾ ਹੈ ਅਸੀਂ ਇਸੇ ਤਰ੍ਹਾਂ ਹੀ ਬਾਕੀ ਜਿਹੜਾ ਚਿਕਨ ਸਾਡਾ ਹੈ ਉਸ ਨੂੰ ਵੀ ਅਸੀਂ ਫਰਾਈ ਕਰ ਲੈਣਾ ਹੈ। ਜੇ ਚਿਕਨ ਥੋੜ੍ਹਾ ਜ਼ਿਆਦਾ ਹੈ ਤਾਂ ਅਸੀਂ ਉਸ ਨੂੰ ਦੋ ਵਾਰੀ ਜਾਂ ਤਿੰਨ ਵਾਰੀ ਥੋੜ੍ਹਾ ਥੋੜ੍ਹਾ ਕਰਕੇ ਫਰਾਈ ਕਰਨਾ ਹੈ। ਸੋ ਇੱਕੋ ਵਾਰੀ ਜ਼ਿਆਦਾ ਚਿਕਨ ਨਹੀਂ ਪਾਉਣਾ, ਜ਼ਿਆਦਾ ਇਕੱਠਾ ਪਾਉਣ ਦੇ ਨਾਲ ਚਿਕਨ ਜਿਹੜਾ ਅੱਛੀ ਤਰ੍ਹਾਂ ਫਰਾਈ ਨਹੀਂ ਹੋਏਗਾ। ਤੇ ਇਸ ਤਰ੍ਹਾਂ ਅਸੀਂ ਸਾਰਾ ਹੀ ਚਿਕਨ ਜਿਹੜਾ ਹੈ ਫਰਾਈ ਕਰ ਲਿਆ ਹੈ। ਫਰਾਈ ਕਰਨ ਤੋਂ ਬਾਅਦ ਅਸੀਂ ਇੱਕ ਪਿਆਜ਼ ਲਿਆ ਹੈ, ਉਸ ਨੂੰ ਅਸੀਂ ਬਰੀਕ ਥੋੜ੍ਹਾ ਲੰਬੇ ਸਾਈਜ਼ ਦੇ ਵਿੱਚ ਕੱਟ ਲਿਆ ਹੈ ਤੇ ਹੁਣ ਅਸੀਂ ਪਿਆਜ਼ ਜਿਹੜੇ ਹਨ ਇਹਨਾਂ ਨੂੰ ਭੁੰਨਾਂਗੇ।
ਚੰਗੀ ਤਰ੍ਹਾਂ ਜਿਹੜਾ ਜਿਹੜਾ ਕਿਉਂਕਿ ਅਸੀਂ ਥੋੜ੍ਹਾ ਜਿਹਾ ਮਸਾਲਾ ਵੀ ਬਣਾਵਾਂਗੇ ਚਿਕਨ 'ਚ ਪਾਉਣ ਦੇ ਵਾਸਤੇ। ਸੋ ਪਿਆਜ਼ ਜਿਹੜੇ ਹਨ ਭੁੱਜ ਗਏ ਹਨ ਜੀ, ਇਹਨਾਂ ਨੂੰ ਅਸੀਂ ਦੋ ਕੁ ਮਿੰਟ ਭੁੰਨਿਆ ਹੈ, ਕਿਉਂਕਿ ਅਸੀਂ ਬਹੁਤ ਥੋੜ੍ਹੇ ਪਤਲੇ ਕੱਟੇ ਹਨ, ਇਸ ਕਰਕੇ ਜਲਦੀ ਭੁੱਜ ਗਏ ਹਨ। ਅਤੇ ਦੋ ਕੁ ਮਿੰਟ ਭੁੰਨਣ ਤੋਂ ਬਾਅਦ ਅਸੀਂ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ, ਇੱਕ ਟਮਾਟਰ ਲਿਆ ਹੈ ਅਤੇ ਟਮਾਟਰ ਵੀ ਅਸੀਂ ਚੰਗੀ ਤਰ੍ਹਾਂ ਭੁੰਨਣਾ ਹੈ ਜਦੋਂ ਤੱਕ ਇਸ ਦਾ ਪਾਣੀ ਨਹੀਂ ਸੁੱਕ ਜਾਂਦਾ। ਸੋ ਚੰਗੀ ਤਰ੍ਹਾਂ ਅਸੀਂ ਇਹਨਾਂ ਦੋਨਾਂ ਨੂੰ, ਪਿਆਜ਼ ਅਤੇ ਟਮਾਟਰ ਜਿਹੜੇ ਇਹਨਾਂ ਨੂੰ ਭੁੰਨ ਲਿਆ ਹੈ, ਇਹਨਾਂ ਦਾ ਮਸਾਲਾ ਵੀ ਚੰਗੀ ਤਰ੍ਹਾਂ ਤਿਆਰ ਹੋ ਗਿਆ ਹੈ। ਅਤੇ ਸੋ ਇਹ ਮਸਾਲਾ ਜਿਹੜਾ ਹੈ ਬਣਨ ਤੋਂ ਬਾਅਦ ਹੁਣ ਅਸੀਂ ਜਿਹੜਾ ਫਰਾਈ ਕੀਤਾ ਹੋਇਆ ਚਿਕਨ ਹੈ ਇਹਦੇ 'ਚ ਪਾ ਦਿਆਂਗੇ ਮਸਾਲੇ 'ਚ ਅਤੇ ਚੰਗੀ ਤਰ੍ਹਾਂ ਜਿਹੜਾ ਹੈ ਇਹਨਾਂ ਨੂੰ ਮਿਕਸ ਕਰਾਂਗੇ, ਤਾਂ ਜੋ ਪਿਆਜ਼ ਅਤੇ ਟਮਾਟਰ ਦਾ ਜੋ ਮਸਾਲਾ ਹੈ ਉਹ ਵੀ ਚਿਕਨ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਕੋਟ ਹੋ ਜਾਵੇ। ਅਤੇ ਇਹ ਚਿਕਨ ਸਾਡਾ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਜਿਹੜਾ ਹੈ ਬਣ ਕੇ ਤਿਆਰ ਹੋਵੇਗਾ। ਅਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰਾ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅਤੇ ਚਿਕਨ ਜਿਹੜਾ ਮਿਕਸ ਕਰਨ ਤੋਂ ਬਾਅਦ ਮਸਾਲੇ 'ਚ ਅਸੀਂ ਇਸ ਨੂੰ ਦਸ ਕੁ ਮਿੰਟ ਜਿਹੜਾ ਮੀਡੀਅਮ ਫਲੇਮ ਤੇ ਰੱਖ ਕੇ ਅਸੀਂ ਇਸ ਨੂੰ ਇੱਕ ਵਾਰੀ ਫੇਰ ਢੱਕਣ ਦੇ ਕੇ ਪਕਾ ਲਿਆ ਹੈ। ਸੋ ਚਿਕਨ ਸਾਡਾ ਬਿਲਕੁਲ ਰੈਡੀ ਹੋ ਗਿਆ ਹੈ ਅਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਇਹ ਚਿਕਨ ਜਿਹੜਾ ਹੈ, ਇਹ ਰੈਸਪੀ ਜੋ ਹੈ ਚਿਕਨ ਦੀ, ਫਰਾਈ ਚਿਕਨ ਦੀ, ਜ਼ਰੂਰ ਪਸੰਦ ਆਈ ਹੋਵੇਗੀ। ਸੋ ਚਿਕਨ ਜਿਹੜਾ ਹੈ ਇੱਕ ਵਾਰ ਅਸੀਂ ਦੇਖ ਲੈਂਦੇ ਹਾਂ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਕੁੱਕ ਹੋਇਆ ਹੈ, ਬਹੁਤ ਹੀ ਜੂਸੀ ਜਿਹੜਾ ਹੈ ਚਿਕਨ ਬਣ ਕੇ ਤਿਆਰ ਹੋਇਆ ਹੈ। ਸੋ ਵੀਡੀਓ ਦੇਖਣ ਲਈ ਧੰਨਵਾਦ।